Loksabha ਚੋਣਾਂ ਦੇ ਮੱਦੇਨਜ਼ਰ ਭਾਰਤੀ ਜਨਤਾ ਪਾਰਟੀ ਦੇ ਵੱਲੋਂ Amritsar ਤੋਂ Taranjit Singh Sandhu ਨੂੰ ਆਪਣਾ ਉਮੀਦਵਾਰ ਐਲਾਨਿਆ ਗਿਆ, ਜਿਸ ਤੋਂ ਬਾਅਦ ਉਹ ਉਮੀਦਵਾਰ ਐਲਾਨੇ ਜਾਣ ਤੋਂ ਬਾਅਦ ਪਹਿਲੀ ਵਾਰ Ajnala ਪਹੁੰਚੇ, ਜਿੱਥੇ ਕਿ ਬੋਨੀ Ajnala ਦੇ ਵੱਲੋਂ ਰੱਖੀ ਇੱਕ ਵਿਸ਼ੇਸ਼ ਵਰਕਰ ਸਭਾ ਨੇ ਰੈਲੀ ਦਾ ਰੂਪ ਧਾਰਨ ਕਰ ਲਿਆ। ਇਸ ਮੌਕੇ ਤੇ ਤਰਨਜੀਤ ਸਿੰਘ ਸੰਧੂ ਨੇ ਕਿਹਾ ਕਿ ਇਲਾਕੇ ਦੇ ਵਿੱਚ ਦਿਨ ਬ ਦਿਨ ਲਾਅ ਐਂਡ ਆਰਡਰ ਦਾ ਹਾਲ ਬੁਰਾ ਹੁੰਦਾ ਜਾ ਰਿਹਾ ਹੈ। ਉਹਨਾਂ ਕਿਹਾ ਕਿ ਭਾਰਤ ਦੇ ਜਿਨ੍ਹਾਂ ਹਿੱਸਿਆਂ ਦੇ ਵਿੱਚ ਭਾਜਪਾ ਦੀ ਸਰਕਾਰ ਹੈ, ਉਹਨਾਂ ਰਾਜਾਂ ਦੇ ਵਿੱਚ ਲਾਅ ਐਂਡ ਆਰਡਰ ਨੂੰ ਭੰਗ ਕਰਨ ਦੀ ਕੋਈ ਸਮੱਸਿਆ ਵੀ ਨਹੀਂ ਹੈ। ਸੋ Amritsar ਤੋਂ Taranjit Singh Sandhu B J P ਦੇ ਉਮੀਦਵਾਰ ਪਹਿਲੀ ਵਾਰ Ajnala ਪਹੁੰਚੇ ਨੇ। Amritsar ਦੀ ਭਲਾਈ ਦੇ ਲਈ ਭਾਜਪਾ ਇੱਕਮਾਤਰ ਪਾਰਟੀ ਹੈ, ਸੋ ਤਰਨਜੀਤ ਸੰਧੂ ਦੇ ਵੱਲੋਂ ਕਿਹਾ ਗਿਆ। ਸੋ Amritsar ਤੋਂ ਤਰਨਜੀਤ ਸਿੰਘ ਸੰਧੂ ਨੂੰ ਮੈਦਾਨ ਦੇ ਵਿੱਚ ਉਤਾਰਿਆ ਗਿਆ।
ਧੰਨਵਾਦੀ ਹਾਂ ਹਿੰਦੁਸਤਾਨ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦਾ, ਅਮਿਤ ਸ਼ਾਹ ਜੀ ਦਾ ਜਿਹੜੇ ਸਾਡੇ ਹੋਮ ਮਿਨਿਸਟਰ ਨੇ, ਸਾਡੇ ਰਾਸ਼ਟਰ ਦੇ ਪ੍ਰਧਾਨ ਜੇ ਪੀ ਨੱਡਾ ਜੀ ਦਾ ਤੇ ਸਾਡੇ ਸੂਬੇ ਦੇ ਪ੍ਰਧਾਨ ਸੁਨੀਲ ਜਾਖੜ ਜੀ ਦਾ। ਇਹਨਾਂ ਨੇ ਸਾਨੂੰ ਪੜ੍ਹਿਆ ਲਿਖਿਆ, ਇਮਾਨਦਾਰ ਤੇ ਪੰਥਕ ਸੋਚ ਵਾਲਾ ਪਰਿਵਾਰ, ਉਹ ਖੂਨ, ਉਹ ਉਹ ਸਾਨੂੰ ਕਣੀ ਦਿੱਤੀ ਆ ਕਿ ਇਹਨੂੰ ਦੇਸ਼, ਸੂਬੇ ਨਾਲ, ਪੰਥ ਨਾਲ, ਕੌਮ ਨਾਲ ਪਿਆਰ ਆ ਤੇ ਉਹਨਾਂ ਨਾਲ ਤਗੜਾ ਹੋ ਕੇ ਅਸੀਂ ਅਜਨਾਲੇ ਹਲਕੇ ਵਾਲੇ ਨੂੰ ਬੇਨਤੀ ਕੀਤੀ ਆ ਕਿ ਜੇ ਨਸ਼ੇ ਮੁਕਾਉਣੇ ਜੇ, ਜੇ ਪੰਜਾਬ ਨੂੰ ਮੁੜ ਲਈਏ ਤੇ ਲਿਆਉਣਾ ਜੇ, ਤੇ ਤਕੜੇ ਹੋ ਕੇ ਆਪਣੀ ਇੱਕ ਇੱਕ ਕੀਮਤੀ ਵੋਟ ਚੋਣ ਨਿਸ਼ਾਨ ਕਮਲ ਦੇ ਫੁੱਲ ਦੇ ਪਾ ਕੇ ਸਾਨੂੰ ਸੇਵਾ ਕਰਨ ਦਾ ਮੌਕਾ ਬਖਸ਼ੋ।